ਗੱਲ ਭਰਾਵੋ ਪੂਰੇ ਧਿਆਨ ਦੇ ਨਾਲ ਸੁਣਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਜ਼ਰੂਰ ਲਿਖਣੇ ਆ। ਕੋਈ ਮੈਂ ਨਹੀਂ ਕਹਿੰਦਾ ਕਿ ਤੁਸੀਂ ਮੇਰੇ ਹਿਸਾਬ ਦੇ ਨਾਲ ਹੀ ਕਮੈਂਟ ਲਿਖੋ, ਜੋ ਮੈਂ ਕਹਿਣਾ ਕਿ ਉਹੀ ਸੱਚ ਆ। ਪਰ ਤੁਹਾਨੂੰ ਇੱਕ ਜਿਹੜੀ ਸੱਚ ਤੇ ਜੇ ਤੁਸੀਂ ਚੱਲਦੇ ਹੋ, ਜੇਕਰ ਤੁਸੀਂ ਪਰਮਾਤਮਾ ਤੋਂ ਡਰ ਕੇ ਕਹਿੰਦੇ ਹੋ ਕਿ ਅਸੀਂ ਸੱਚ ਬੋਲਦੇ ਹਾਂ, ਤੁਸੀਂ ਜੋ ਮਰਜ਼ੀ ਕਮੈਂਟ ਕਰੋ। ਗੱਲ ਕਰਾਂਗੇ ਸਿਮਰਨਜੀਤ ਸਿੰਘ ਮਾਨ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ, ਜੋ ਕੱਲ੍ਹ ਸਿਮਰਨਜੀਤ ਸਿੰਘ ਮਾਨ ਨੇ ਜਿਹੜਾ ਬਿਆਨ ਦਿੱਤਾ ਗਾ ਕਿ ਅੰਮ੍ਰਿਤਪਾਲ ਸਿੰਘ ਜੈ ਸ੍ਰੀ ਰਾਮ ਦੇ ਨਾਅਰੇ ਲਾਵੇਗਾ ਤੇ ਜੈ ਹਿੰਦ ਕਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਬੜਾ ਹੀ ਦੁੱਖ ਲੱਗਿਆ ਗਾ ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਬਿਨਾਂ ਗੱਲ ਤੋਂ, ਬਿਨਾਂ ਸੋਚੇ ਸਮਝੇ, ਆਪਾਂ ਕਹਿ ਦਈਏ ਕਿ ਜੋ ਬੰਦਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ 2 ਸਾਲਾਂ ਤੋਂ, ਤੇ ਜਿਹੜਾ ਕਹਿੰਦਾ ਸੀ ਕਿ ਮੈਂ ਅੰਮ੍ਰਿਤਪਾਲ ਸਿੰਘ ਦੇ ਨਾਲ ਆ, ਤੇ ਉਹ ਕੱਲ੍ਹ ਸਿਮਰਨਜੀਤ ਸਿੰਘ ਮਾਨ ਨੇ ਜਿਹੜੀ ਇੱਕ ਗੱਲ ਕਹੀ ਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ, ਬਹੁਤ ਹੀ ਮੰਦਭਾਗੀ ਤੇ ਨਿੰਦਣਯੋਗ ਆ। ਤੇ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਗਾ ਕਿ ਹੁਣ ਅੰਮ੍ਰਿਤਪਾਲ ਸਿੰਘ ਜੈ ਸ੍ਰੀ ਰਾਮ ਦੇ ਨਾਅਰੇ ਲਾਵੇਗਾ ਤੇ ਜੈ ਹਿੰਦ ਕਹੇਗਾ। ਮਾਨ ਸਾਹਿਬ, ਤੁਹਾਡਾ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਵੀਡੀਓ 'ਚ ਸਤਿਕਾਰ ਕਰਦੇ ਸੀ, ਪਰ ਅੱਜ ਸਤਿਕਾਰ ਖਤਮ। ਹੁਣ ਅੱਜ ਸਿਮਰਨਜੀਤ ਸਿੰਘ ਮਾਨ ਨੇ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੋਧੀ ਨੇ, ਉਹਨਾਂ ਦੇ ਨਾਲ ਹੱਥ ਮਿਲਾ ਲਿਆ। ਲੱਗਦਾ ਇਹੀ ਆ ਕਿ ਅੰਮ੍ਰਿਤਪਾਲ ਨੇ ਕੀ ਭਾਈ ਸਿਮਰਨਜੀਤ ਸਿੰਘ ਮਾਨ ਦਾ ਮਾੜਾ ਕਰ ਦਿੱਤਾ? ਕਹਿੰਦਾ ਜੀ ਉਹ ਖਾਲਿਸਤਾਨ ਦੀ ਗੱਲ ਕਰੇ, ਉਹਨਾਂ ਦਾ ਪਿਤਾ ਬਾਹਰ ਆ। ਦੇਖੋ, ਹਰ ਇੱਕ ਦੀ ਜਿਹੜੀ ਕਿ ਪਾਰਟੀ ਆ, ਉਹਦੀ ਵਿਚਾਰਧਾਰਾ ਵੱਖੋ ਵੱਖਰੀ ਹੁੰਦੀ ਆ। ਤੇ ਤੇਰੇ ਹਿਸਾਬ ਦੇ ਨਾਲ ਜੋ ਬੰਦਾ ਚੱਲੇ ਉਹ ਠੀਕ ਆ। ਤੇ ਜਦੋਂ ਤੂੰ ਕਹਿੰਦਾ ਸੀ ਕਿ ਜਿਹੜਾ ਵਿਦੇਸ਼ ਦੇ ਵਿੱਚ ਪੰਨੂ ਬੈਠਾ ਉਹ ਰੈਫਰੈਂਡਮ ਦੀ ਗੱਲ ਕਰਦਾ, ਕਹਿੰਦਾ ਇੱਥੇ ਆਵੇ, ਖਾਲਿਸਤਾਨ ਦੀ ਗੱਲ ਕਰੇ, ਮੈਂ ਤਾਂ ਪੰਨੂ ਦੇ ਨਾਲ ਕਹਿੰਦਾ ਬਿਲਕੁਲ ਸਹਿਮਤ ਨਹੀਂ। ਕਹਿਣ ਦਾ ਭਾਵ ਕਿ ਜਿਹੜਾ ਕੁਝ ਤੂੰ ਕਹੇ ਉਹ ਸਭ ਕੁਝ ਠੀਕ ਆ, ਜੋ ਕੋਈ ਹੋਰ ਕਹੇ ਉਹ ਸਭ ਕੁਝ ਗਲਤ ਆ। ਹੁਣ ਪੰਨੂ ਦਾ ਖਾਲਿਸਤਾਨ ਦੀ ਗੱਲ ਹੀ ਕਰਦਾ ਸੀ ਭਾਈ, ਪੰਨੂ ਦੇ ਨਾਲ ਰਲ ਜਾ ਜਾ ਕੇ, ਵਿਦੇਸ਼ 'ਚ ਬੈਠਾ, ਉਹਦੇ ਨਾਲ ਰਲ ਕੇ ਤੂੰ ਗੱਲ ਕਰ ਲਾ ਖਾਲਿਸਤਾਨ ਦੀ। ਇੱਥੇ ਹੋਰ ਅਨੇਕਾਂ ਜਥੇਬੰਦੀਆਂ ਕਰਦੀਆਂ ਨੇ ਗੱਲ। ਠੀਕ ਆ ਕਿ ਖਾਲਿਸਤਾਨ ਕਹਿਣਾ ਕੋਈ ਮਾੜੀ ਗੱਲ ਨਹੀਂ, ਕਰੋ ਗੱਲ।
ਪਰ ਇਹ ਠੇਕਾ ਨਹੀਂ ਲੈਤਾ ਤੁਸੀਂ ਕਿ ਜਿਹੜੀ ਗੱਲ ਅਸੀਂ ਕਹੀਏ ਵੀ ਉਹਦੇ ਮਗਰ ਹੀ ਚੱਲੇ ਸਾਰਾ ਤੇ ਸਾਡੇ ਮਗਰ ਸਮਾਜ ਚੱਲੇ, ਸਾਡੇ ਮਗਰ ਕੌਮ ਚੱਲੇ। ਸਿਮਰਨਜੀਤ ਸਿੰਘ ਮਾਨ ਦਾ ਮੈਂ ਕਿੱਸਾ ਦੱਸ ਦਾਂਗਾ। ਵੈਸੇ ਮੈਨੂੰ ਗੱਲਾਂ ਇਹ ਕਰਨੀਆਂ ਕਿਉਂ ਪੈ ਰਹੀਆਂ? ਕਿਉਂਕਿ ਦੁੱਖ ਲੱਗਦਾ ਗਾ। ਕਹਿੰਦੇ ਜਦੋਂ ਆਪਣਾ ਫੁੱਲ ਮਾਰੇ ਤਾਂ ਉਦੋਂ ਪੀੜ ਹੁੰਦੀ ਆ, ਜੇ ਬਗਾਨੇ ਵੱਟੇ ਵੀ ਮਾਰਨ ਪਰ ਉਦੋਂ ਪੀੜ ਨਹੀਂ ਹੁੰਦੀ। ਜਿਹਨੂੰ ਅਸੀਂ ਆਪਣਾ ਆਗੂ ਮੰਨਦੇ ਸੀ, ਆਪਣਾ ਹੀ ਕਹਿੰਦੇ ਸੀ ਕਿ ਸਿਮਰਨਜੀਤ ਸਿੰਘ ਮਾਨ ਜਰਨੈਲ ਆ, ਬੁੱਢਾ ਜਰਨੈਲ ਆ, ਪਰ ਉਹ ਜਰਨੈਲ ਨੇ ਅੱਜ ਤੁਹਾਡੀ ਜੋ ਕਰਿਕਰੀ ਕੀਤੀ ਆ, ਤੁਸੀਂ ਅੱਜ ਮੀਡੀਆ ਤੇ ਜਾ ਕੇ ਦੇਖ ਲਓ, YouTube, social media, ਜਿੱਥੇ ਵੀ ਜਾਵੋਗੇ ਤੇ ਸਾਰਾ ਜਿਹੜਾ ਭਰਿਆ ਪਿਆ ਗਾ ਸਿਮਰਨਜੀਤ ਸਿੰਘ ਮਾਨ ਵੱਲੋਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਹਾ ਕਿ ਜੈ ਸ੍ਰੀ ਰਾਮ ਦੇ ਨਾਅਰੇ ਲਾਵੇਗਾ। ਤੇ ਦੂਸਰੀ ਗੱਲ ਕਹਿਣਾ ਗਾ ਕਿ ਅੱਜ ਤੱਕ ਚੰਦ ਭਾਨ ਡਿੰਪੀ ਲਾ ਲਓ, ਕਾਲਾ ਧਨੌਲਾ ਲਾ ਲਓ, ਬੇਸ਼ੱਕ ਇਹ ਕਿੱਸਾ ਤਾਂ ਬਹੁਤ ਲੰਬਾ ਗਾ, ਦੀਪ ਸਿੱਧੂ ਲਾ ਲਓ, ਸਿੱਧੂ ਮੂਸੇਵਾਲਾ ਲਾ ਲਓ, ਜਿਹੜਾ ਜਿਹੜਾ ਵੀ ਭਾਈ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਵਿੱਚ ਰਿਹਾ ਜਾਂ ਜਿਨ੍ਹਾਂ ਨੇ ਆਉਣ ਦੀ ਗੱਲ ਕੀਤੀ, ਉਹ ਸਾਰੇ ਸ਼ਹੀਦ ਹੋਏ ਨੇ, ਸਾਰੇ ਮਾਰੇ ਗਏ ਨੇ। ਕਿਉਂ ਮਾਰੇ ਗਏ ਨੇ? ਬੜਾ ਇਹ 'ਤੇ ਵਿਚਾਰ ਕਰਨ ਦੀ ਜ਼ਰੂਰਤ ਆ, ਕਿਉਂ ਮਾਰੇ ਗਏ ਨੇ? ਤੇ ਅੱਜ ਤੱਕ ਸਿਮਰਨਜੀਤ ਸਿੰਘ ਮਾਨ ਉੱਪਰ UAPA ਯੂਆਪਾ ਕਿਉਂ ਨਹੀਂ ਲੱਗਿਆ? ਜਾਂ ਸਿਮਰਨਜੀਤ ਸਿੰਘ ਮਾਨ ਕਿਉਂ ਬਚਦਾ ਆ ਰਿਹਾ? ਕਿਉਂ ਇਹ ਨਹੀਂ ਕਦੇ ਜੋ ਕੋਈ ਖਾਲਿਸਤਾਨ ਦਾ ਨਾਅਰਾ ਅੱਜ ਤੁਸੀਂ ਕੰਧ ਉੱਤੇ ਲਿਖ ਕੇ ਦਿਖਾ ਦਿਓ, ਤੁਹਾਡੇ ਤੇ ਪਰਚਾ ਦਰਜ ਹੋ ਜਾਊਗਾ, ਤੁਸੀਂ ਜੇਲ੍ਹ ਦੇ ਵਿੱਚ ਜਾਓਗੇ। ਤੇ ਸਿਮਰਨਜੀਤ ਸਿੰਘ ਮਾਨ ਅੱਜ ਖਾਲਿਸਤਾਨ ਦੀ ਗੱਲ ਕਰਦਾ, ਤੇ ਭਾਈ ਜਿਹੜੇ ਫਿਰ ਖਾਲਿਸਤਾਨ ਦਾ ਨਾਅਰਾ ਲਾਉਂਦੇ ਆ, ਜੇਲ੍ਹਾਂ ਦੇ ਵਿੱਚ ਜਾਂਦੇ ਆ, ਉਹਦੀ ਪੈਰਵਾਈ ਕਰ ਤੇ ਉਹਨਾਂ ਨੂੰ ਕਹਿ ਛੁਡਾ, ਜੇ ਤੇਰੇ ਕੋਲ ਸਬੂਤ ਆ। ਤੂੰ ਕਹਿੰਦਾ ਮੇਰੇ ਕੋਲ ਸੁਪਰੀਮ ਕੋਰਟ ਦਾ ਸਬੂਤ ਨੇ ਕਿ ਸੁਪਰੀਮ ਕੋਰਟ ਨੇ ਕਿਹਾ ਕਿ ਖਾਲਿਸਤਾਨ ਤੁਸੀਂ ਕਹਿ ਸਕਦੇ ਹੋ ਸ਼ਾਂਤਮਈ ਦੇ ਨਾਲ ਤੇ ਤੁਸੀਂ ਪ੍ਰਚਾਰ ਸਕਦੇ ਹੋ, ਫਿਰ ਉਹਨਾਂ ਲੋਕਾਂ ਨੂੰ, ਉਹਨਾਂ ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚ ਕਿਉਂ ਤਾੜਿਆ ਜਾਂਦਾ? ਫਿਰ ਉਹਦੀ ਪੈਰਵਾਈ ਕਿਉਂ ਨਹੀਂ ਕਰਦਾ? ਹੁਣ ਜਿੱਥੇ ਬਾਦਲ ਕਿਆਂ ਨੂੰ ਡਰ ਆ ਭਾਈ ਅੰਮ੍ਰਿਤਪਾਲ ਸਿੰਘ ਦੀ ਵੋਟਾਂ ਤੋਂ ਕਿ ਜਿਹੜੇ ਕਿ ਵੋਟ ਨੇ, ਜਿਹੜੀ ਵੋਟ ਬੈਂਕ ਆ, ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਆਉਣ ਦੇ ਨਾਲ ਇਹ ਸਾਡਾ ਜਿਹੜਾ ਵੋਟ ਬੈਂਕ ਆ ਉਹ ਖਤਮ ਹੋ ਜਾਊਗਾ। ਪਹਿਲਾਂ ਤਾਂ ਡਰ ਸਤਾਇਆ ਸੀ ਇਹ ਬਾਦਲ ਕਿਆਂ ਨੂੰ, ਦੂਸਰਾ ਜਿਹੜਾ ਡਰ ਸਤਾਇਆ ਸੀ ਉਹ BJP ਨੂੰ, ਤੀਸਰਾ ਡਰ ਸਤਾਇਆ ਸੀ ਕਾਂਗਰਸੀ ਨੂੰ। ਇਹ ਤਾਂ ਕਦੇ ਸੋਚੀ ਨਹੀਂ ਸੀ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੀ ਡਰ ਸਤਾ ਜਾਊਗਾ। ਹੁਣ ਤੂੰ ਭਾਈ ਇੱਕ ਸੀਟ ਜਿੱਤਦਾ ਨਹੀਂ, ਤੈਨੂੰ ਕਾਹਦਾ ਡਰ ਆ? ਠੀਕ ਆ ਕਿ ਤੈਨੂੰ ਕੌਮ ਨੇ ਬੜਾ ਵੱਡਾ ਮਾਣ ਦਿੱਤਾ, ਬੜਾ ਵੱਡਾ ਮਾਣ ਬਖਸ਼ਿਆ ਸੀ ਤੈਨੂੰ, 13 ਦੀ 13 ਸੀਟਾਂ ਤੇਰੀ ਝੋਲੀ ਵਿੱਚ ਪਾ ਦਿੱਤੀਆਂ। ਉਦੋਂ ਕਹਿੰਦਾ ਮੈਂ ਕਿਰਪਾਨ ਅੰਦਰ ਲੈ ਕੇ ਜਾਣੀ ਆ ਸ੍ਰੀ ਸਾਹਿਬ ਵੱਡੀ। ਜੇ ਤੁਹਾਨੂੰ ਉਦੋਂ ਤੁਸੀਂ ਸ੍ਰੀ ਸਾਹਿਬ ਲੈ ਕੇ ਨਹੀਂ ਗਏ ਜਦੋਂ ਮੁੱਖ ਮੰਤਰੀ ਬਣਨਾ ਸੀ, ਜਦੋਂ ਹੁਣ MP ਬਣਨਾ ਉਦੋਂ ਸ੍ਰੀ ਸਾਹਿਬ ਬਾਹਰ ਛੱਡ ਕੇ ਰਹੋ ਭਾਈ ਫਿਰ ਉਸੇ ਸਟੈਂਡ ਤੇ। ਉਸੇ ਸਟੈਂਡ ਤੇ ਕਿਉਂ ਨਹੀਂ ਰਿਹਾ ਸਿਮਰਨਜੀਤ ਸਿੰਘ ਮਾਨ?
ਜਾਣੀ ਕਿ ਹਾਥੀ ਦੇ ਦੰਦਾਂ ਵਾਲਾ ਕੰਮ ਆ ਕਿ ਹਾਥੀ ਦੇ ਖਾਣ ਵਾਲੇ ਦੰਦ ਹੋਰ ਆ ਤੇ ਦਿਖਾਉਣ ਵਾਲੇ ਹੋਰ ਹੁੰਦਾ ਹੈ। ਉਹ ਗੱਲ ਅੱਜ ਮਾਨ ਕਰ ਰਿਹਾ, ਸਿਮਰਨਜੀਤ ਸਿੰਘ ਮਾਨ ਕਰ ਰਿਹਾ ਗੱਲਾਂ। ਅੱਜ ਮੈਨੂੰ ਇਹ ਮੁੱਦਾ ਛੇੜਨਾ ਨਹੀਂ ਪਿਆ ਸੀ। ਕਿਉਂ ਛੇੜਨਾ ਪੈ ਰਿਹਾ? ਕਿਉਂਕਿ ਜਦੋਂ ਆਪਣੇ ਆਪਣੇ ਦੇ ਦਾਤੀਆਂ ਜਾਂ ਆਰੀਆਂ ਚਲਾਵੇ, ਉਦੋਂ ਦੁੱਖ ਹੁੰਦਾ। ਕੀ ਅੱਜ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਸੁਖੀ ਆ? ਭਾਈ ਅੰਮ੍ਰਿਤਪਾਲ ਸਿੰਘ ਦੀ ਧਰਮ ਪਤਨੀ, ਉਹ ਵਿਚਾਰੀ 2 ਸਾਲ ਹੋ ਗਏ, ਉਹ ਜਿਹੜਾ ਕਿ ਦੇਸੋਂ ਆਪਣਾ ਦੂਜੀ ਸਟੇਟ ਦੇ ਵਿੱਚ ਬੈਠੀ ਆ, ਹਜ਼ਾਰਾਂ ਕਿਲੋਮੀਟਰ ਆ। ਉਹਨਾਂ ਦੇ ਭਰਾ ਉੱਤੇ ਕੀ ਕੁਛ ਕਰ ਛੱਡਿਆ ਸਰਕਾਰਾਂ ਨੇ। ਉਹਨਾਂ ਦੇ ਮਾਤਾ ਪਿਤਾ, ਹੁਣ ਤੁਸੀਂ ਉਹਨਾਂ ਨੂੰ ਵੀ ਜਿਹੜਾ ਵੀ ਇੱਕ ਫਸਾਉਣਾ ਚਾਹੁੰਦੇ ਹੋ। ਠੀਕ ਆ ਕਿ ਸਮੇਂ-ਸਮੇਂ ਦੀ ਗੱਲ ਹੁੰਦੀ ਆ। ਬੰਦਾ ਜੋ ਜੇ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਹੁੰਦਾ, ਜੇ ਭਾਈ ਅੰਮ੍ਰਿਤਪਾਲ ਸਿੰਘ ਨਾਲ ਇਹ ਗੱਲ ਤੂੰ ਵਿਚਾਰ ਹੁੰਦੀ, ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਗੱਲਬਾਤ ਹੁੰਦੀ, ਉਹ ਜਵਾਬ ਦੇ ਦਿੰਦਾ। ਹੁਣ ਜਦੋਂ ਅੰਮ੍ਰਿਤਪਾਲ ਸਿੰਘ ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਾ ਤੇ ਉਹ ਕਹਿੰਦਾ ਜੀ ਖਾਲਿਸਤਾਨ ਦੀ ਗੱਲ ਨਹੀਂ ਕਰਦਾ, ਉਹ ਫਲਾਨਾ ਨਹੀਂ ਕਰਦਾ, ਉਹ ਜੈ ਸ਼੍ਰੀ ਰਾਮ ਦੇ ਨਾਅਰੇ ਲਾਊਗਾ। ਇਹ ਫਜ਼ੂਲ ਗੱਲਾਂ ਨੇ ਤੇ ਹੋਰ ਕੀ ਹੈ ਇਹ? ਆਪਣੇ ਆਪ ਦੇ ਕੋਲੋਂ ਘੜੀਆਂ ਘੜਾਈਆਂ ਗੱਲਾਂ ਤੇ ਦੂਜੇ ਨੂੰ ਨੀਵਾਂ ਦਿਖਾਉਣਾ ਤੇ ਆਪਣੇ ਆਪ ਨੂੰ ਸੱਚਾ ਬਣਨਾ, ਇਹ ਕਦੋਂ ਤੱਕ ਇਹ ਕੌਮ ਸਹਿਣ ਨਹੀਂ ਕਰੇਗੀ? ਬਥੇਰਾ ਕੁਝ ਕੌਮ ਨੇ ਹੰਢਾ ਲਿਆ, ਬਥੇਰਾ ਕੌਮ ਨੇ ਮਾਰਾਂ ਖਾ ਲਈਆਂ, ਬਥੇਰਾ ਨੌਜਵਾਨਾਂ ਦਾ ਘਾਣ ਹੋ ਗਿਆ, ਬਥੇਰਾ ਇੱਥੇ ਜੋ ਕੁਛ ਹੋਇਆ ਗਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਤੇ ਤੂੰ ਭਾਈ ਐਸਐਸਪੀ ਹੁੰਦੇ ਜਦੋਂ ਨਿਹੰਗ ਸਿੰਘਾਂ ਉੱਤੇ, ਗੁਰਦੁਆਰਾ ਸਾਹਿਬ ਉੱਤੇ ਗੋਲੀ ਚਲਾ ਸੀ, ਉਹ ਦਿਨ ਭੁੱਲ ਗਿਆ ਆਪਦੇ? ਜਦੋਂ ਨਿਹੰਗ ਸਿੰਘ ਮਾਰੇ ਸੀ, ਗੁਰਦੁਆਰਾ ਸਾਹਿਬ ਉੱਤੇ ਗੋਲੀ ਚਲਾਤੀ ਤੇ ਤਿੰਨ ਚਾਰ ਨਿਹੰਗ ਸਿੰਘ ਸੀ, ਉਹਨਾਂ ਨੂੰ ਬਾਹਰ ਨਹੀਂ ਕੱਢ ਸਕਿਆ। ਅੱਜ ਗੱਲਾਂ ਕਰਨੀਆਂ ਬੜੀਆਂ ਵੱਡੀਆਂ। ਅੱਜ ਸਾਹਮਣੇ ਮੀਡੀਆ ਤੇ ਕਹਿੰਦਾ ਜੀ ਮੈਂ ਤਾਂ ਮੀਟ ਸਕਦਾ, ਮੈਂ ਤਾਂ ਝਟਕਾ ਸਕਦਾ, ਸਾਡੇ ਮਾਂ ਪਿਓ ਸਕਦੇ ਸੀ, ਮੈਂ ਵੀ ਸਕਦਾ। ਜੇਕਰ ਅੱਜ ਹੋਰ ਸਿੱਖ ਕੋਈ ਇਹੋ ਜਿਹਾ ਫੜਿਆ ਜਾਂਦਾ, ਉਹਦਾ ਜਲੂਸ ਕੱਢਿਆ ਜਾਂਦਾ ਹੈਗਾ। ਪਰ ਸਿਮਰਨਜੀਤ ਸਿੰਘ ਮਾਨ ਬਾਰੇ ਸਾਰੇ ਚੁੱਪ ਨੇ, ਪਤਾ ਨਹੀਂ ਇਹਨਾਂ ਨੂੰ ਕਿਉਂ ਡਰ ਲੱਗਦਾ। ਤੇ ਇਸ ਵੀਡੀਓ ਨੂੰ ਜਿਹੜਾ ਕਿ ਮੈਂ ਅੰਮ੍ਰਿਤਪਾਲ ਸਿੰਘ ਬਾਰੇ ਆਪਾਂ ਜਿਹੜੀ ਅਗਲੀ ਵੱਡੀ ਖਬਰ ਆ ਉਹਦੇ ਆਪਾਂ ਰੁਖ ਕਰਾਂਗੇ। ਪਰ ਹੁਣ ਜਿਹੜਾ ਮੇਰਾ ਮੁੱਦਾ ਸੀ, ਜਿਹੜਾ ਮੇਨ ਆ, ਜਿਹੜਾ ਸਿਮਰਨਜੀਤ ਸਿੰਘ ਮਾਨ ਸੀ, ਮਾਨ ਨੂੰ ਕਹਿਣਾ ਕਿ ਇਹੋ ਜਿਹੀਆਂ ਗੱਲਾਂ ਕਰਨ ਦੇ ਨਾਲ ਤੇਰੀ ਪਾਰਟੀ ਦਾ ਵਜੂਦ ਆ ਜਿਹੜਾ ਪਿੰਡਾਂ ਸ਼ਹਿਰਾਂ ਦੇ ਵਿੱਚੋਂ 0% ਹੋ ਗਿਆ। ਬਰਿੰਦਰ ਮਾਨ ਤੈਨੂੰ ਛੱਡ ਕੇ ਚੱਲਿਆ ਗਿਆ, ਜਸਕਰਨ ਸਿੰਘ ਕਾਹਨ ਸਿੰਘ ਵਾਲਾ ਤੈਨੂੰ ਛੱਡ ਕੇ ਚੱਲਿਆ ਗਿਆ, ਗੁਰਸੇਵਕ ਸਿੰਘ ਜਵਾਹਰਕੇ ਤੈਨੂੰ ਛੱਡ ਕੇ ਚੱਲਿਆ ਗਿਆ। ਬੜੇ ਬੜੇ ਆਗੂ ਲੀਡਰ ਤੈਨੂੰ ਸਾਰੇ ਛੱਡ ਛੱਡ ਕਿਉਂ ਭੱਜਦੇ ਨੇ? ਪਤਾ ਕਿ ਤੂੰ ਹਰ ਇੱਕ ਨੂੰ ਗਾਲਾਂ ਕੱਢ ਦਾਂਗਾ, ਹਰ ਇੱਕ ਨੂੰ ਰੁੱਖਾ ਬੋਲ ਦਾਂਗਾ, ਹਰ ਇੱਕ ਦੇ ਤੂੰ ਗਲ ਵਿੱਚ ਹੱਥ ਪਾਉਣ ਨੂੰ ਜਾਨਾਗਾ। ਤੇ ਇਸ ਕਰਕੇ ਜਿਹੜਾ ਇਹ ਬਹੁਤ ਹੀ ਮੰਦਭਾਗਾ ਗਾ ਸਿਮਰਨਜੀਤ ਸਿੰਘ ਮਾਨ ਵੱਲੋਂ, ਇਹਨੂੰ ਆਪਦੇ ਸ਼ਬਦ ਜਿਹੜੇ ਵਾਪਸ ਲੈਣੇ ਚਾਹੀਦੇ ਨੇ। ਤੇ ਮੈਂ ਨਹੀਂ ਕਹਿੰਦਾ ਕਿ ਕੋਈ ਇਹ ਮਾਫੀ ਮੰਗੇ ਜਾਂ ਕੁਝ ਕਰੇ, ਚਲੋ ਇੰਨਾ ਕਹਿ ਦੇ ਕਿ ਮੇਰੇ ਤੋਂ ਇਹ ਜਿਹੜੇ ਸ਼ਬਦ ਨੇ ਮੈਂ ਆਪਦੇ ਵਾਪਸ ਲੈਨਾ ਗਾ, ਕਿਉਂਕਿ ਕਿਸੇ ਉੱਤੇ ਜਿਹੜਾ ਇਸ ਤਰ੍ਹਾਂ ਚਿੱਕੜ ਸੁੱਟਣਾ, ਇਹਦੇ ਨਾਲ ਤੇ ਕੀ ਸੰਦੇਸ਼ ਜਾਂਦਾ ਗਾ? ਅੱਜ ਬਾਹਰਲੇ ਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਸਿੱਖ ਨੇ ਉਹ ਕੀ ਸੋਚਦੇ ਹੋਣਗੇ? ਤੇ ਅਸੀਂ ਭਾਲਦੇ ਹਾਂ ਜੀ ਖਾਲਸਾ ਰਾਜ।
ਕਿੱਥੋਂ ਬਣ ਜਾਊਗਾ? ਕਿੱਥੋਂ ਬਣਾ ਲਓਗੇ? ਤੁਸੀਂ ਆਪਣਿਆਂ ਦੀ ਜੜ੍ਹਾਂ ਹੀ ਵੱਢ ਰਹੇ ਹੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।